ਦਿੱਤੇ ਗਏ। ਠੀਕ ਹੈ। ਇਸ ਤੋਂ ਇਲਾਵਾ ਨੈਟ ਮੋਸਕੀਟੋ ਕੋਇਲ, ਇਹ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ, ਮੱਛਰ ਨੂੰ ਮਾਰਨ ਵਾਸਤੇ ਜਿਹੜੀ ਆਉਂਦੀ ਹੈ ਨਾ, ਅਹ ਕਛੂਆ ਕਹਿ ਦਿੰਦੇ ਆ ਜਿਹਨੂੰ, ਉਹ ਹੈ। ਇਹ ਸਾਰਿਆਂ ਨੂੰ ਪਤਾ ਇਸ ਮਾਲ ਦਾ ਹੈਗਾ। ਤਿੰਨ ਬੰਡਲ ਦੇ ਇਹਦੇ ਵਿੱਚ, ਠੀਕ ਹੈ। ਇਸ ਤੋਂ ਇਲਾਵਾ ਇਹਦੇ ਵਿੱਚ ਮੋਮਬੱਤੀਆਂ, ਇਹ ਦੋ ਡੱਬੀਆਂ ਜਿਹੜੀਆਂ ਮੋਮਬੱਤੀਆਂ ਦੀਆਂ ਦਿੱਤੀਆਂ ਗਈਆਂ ਨੇ, ਉਹ ਵੀ।
ਜਾ ਜਾ ਨਾ ਨਾ ਜਾ। दोन लोकांचा बस झाला ना?
ਤੁਸੀਂ ਥੋੜਾ ਜਿਹਾ ਪਿੱਛੇ ਹੋ ਜਾਓ ਤੁਸੀਂ।
ਥੋੜਾ ਜਿਹਾ ਪਿੱਛੇ ਹੋ ਜਾਓ।
ਭਾਜੀ, ਅੱਜ ਕੁਝ ਸਮਾਨ ਵੰਡਿਆ ਜਾ ਰਿਹਾ ਵਾ, ਕਿੱਟ ਵਿੱਚ ਕੀ ਕੀ ਹੈਗਾ ਵਾ ਤੇ ਕਿੰਨਾ ਵੱਲੋਂ ਜਿਹੜਾ ਜਿਹੜਾ ਅੱਜ ਸਮਾਨ ਜਿਹੜਾ ਵਾ ਵੰਡਿਆ ਜਾ ਰਿਹਾ ਪਿੰਡਾਂ ਵਿੱਚ?
ਅੱਜ ਜਿਹੜਾ ਅਸੀਂ ਖੋਦੇ ਪਿੰਡ ਦੇ ਵਿੱਚ ਕੈਂਪ ਸ਼ੁਰੂ ਕੀਤਾ ਵਾ, ਇਹ ਜੌਨਸਨ ਐਂਡ ਜੌਨਸਨ ਕੰਪਨੀ ਨਾਲ ਉਹਨਾਂ ਦੇ ਮੈਡੀਕੇਅਰ ਪਲੱਸ ਫਾਊਂਡੇਸ਼ਨ ਵੱਲੋਂ ਇਹ ਸਾਰਾ ਜਿਹੜਾ ਵਾ ਯਤਨ ਕੀਤਾ ਜਾ ਰਿਹਾ ਵਾ। ਇਹਨਾਂ ਸਾਰਿਆਂ ਨੇ ਰਲ ਕੇ ਸਾਡੇ ਹੜ੍ਹ ਪੀੜਤ ਇਲਾਕੇ ਦੇ ਵਿੱਚ ਦੋ ਹਜ਼ਾਰ ਕਿੱਟ ਵੰਡਣ ਦਾ ਪ੍ਰੋਗਰਾਮ ਆ। ਇਸ ਤੋਂ ਪਹਿਲਾਂ ਵੀ ਅਸੀਂ ਚਾਰ ਪੰਜ ਜਗ੍ਹਾ ਅਸੀਂ ਇਹ ਪ੍ਰੋਗਰਾਮ ਕਰ ਚੁੱਕੇ ਹਾਂ। ਸਾਨੂੰ ਤਿੰਨ ਦਿਨ ਹੋ ਗਏ ਆ ਇਸ ਕੰਮ ਦੀ ਸ਼ੁਰੂਆਤ ਕੀਤਿਆਂ। ਅੱਜ ਤੀਜੇ ਦਿਨ ਪਹਿਲਾ ਜਿਹੜਾ ਸਾਡਾ ਇਹ ਪ੍ਰੋਗਰਾਮ ਖੋਦੇ ਬੇਟ ਹੈ, ਇੱਥੇ ਅਸੀਂ ਦੋ ਸੌ ਕਿੱਟ ਜਿਹੜੀ ਅੱਜ ਇੱਥੇ ਵੰਡ ਰਹੇ ਜਿਹੜੇ ਲੋੜਵੰਦ ਪਰਿਵਾਰਾਂ ਤੱਕ ਆ। ਇਹ ਕਿੱਟਾਂ ਦੇ ਵਿੱਚ ਜਿਹੜਾ ਸਮਾਨ ਆ ਸਾਰਾ ਵਰਤੋਂ ਵਾਲਾ ਵਾ, ਜਿਹੜਾ ਹੜ੍ਹ ਪੀੜਤਾਂ ਦੇ ਦੌਰਾਨ ਜਿਸ ਇਹ ਚੀਜ਼ ਦੀ ਜ਼ਰੂਰਤ ਹੁੰਦੀ ਆ, ਉਹ ਹਰ ਚੀਜ਼ ਇਸ ਦੇ ਵਿੱਚ ਅਵੇਲੇਬਲ ਆ, ਤਾਂ ਜੋ ਆਉਣ ਵਾਲੇ ਸਾਲ ਦੇ ਵਿੱਚ ਖੁਦਾ ਨਾ ਖਾਸਤਾ ਕਿਤੇ ਇਹੋ ਜਿਹਾ ਕੰਮ ਹੁੰਦਾ ਵਾ, ਇਹ ਬੜਾ ਵਧੀਆ ਤਰੀਕੇ ਦੇ ਨਾਲ ਇੱਕ ਪਰਿਵਾਰ ਜਿਹੜਾ ਵਾ ਇਹ ਕਿੱਟ ਲੈ ਕੇ ਸਰਵਾਈਵ ਕਰ ਸਕਦਾ ਵਾ।
ਮੈਂ ਆਪਣੇ ਵੱਲੋਂ ਤੇ ਆਪਣੇ ਇਲਾਕੇ ਦੇ ਸੱਜਣਾਂ ਵੱਲੋਂ ਇਹਨਾਂ ਫਾਊਂਡੇਸ਼ਨ ਦਾ ਤਹਿ ਦਿਲ ਤੋਂ ਧੰਨਵਾਦ ਕਰਦਾ ਹਾਂ, ਜਿਨ੍ਹਾਂ ਨੇ ਇਸ ਸਮੇਂ ਦੇ ਵਿੱਚ ਸਾਡੀ ਜ਼ਰੂਰਤ ਨੂੰ ਸਮਝਦਿਆਂ ਹੋਇਆਂ ਸਾਡੇ ਦੁੱਖ ਸੁੱਖ ਦੇ ਵਿੱਚ ਸਹਾਈ ਹੋਣ ਦਾ ਕੰਮ ਕੀਤਾ ਵਾ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ, ਅੱਜ ਪਿੰਡ ਖੋਦੇ ਬੇਟ ਦੇ ਵਿੱਚ ਕੁਝ ਸਮਾਨ ਕਿੱਟ ਵੰਡੀ ਜਾ ਰਹੀ ਆ, ਉਸ ਬਾਰੇ ਤੇ ਕਿੱਟ ਵਿੱਚ ਅਮਾਉਂਟ ਵੀ ਕਿੰਨੇ ਦੀ ਕਿੱਟ ਜਿਹੜੀ ਹੈਗੀ ਆ ਜੀ, ਉਹ ਵੀ ਜ਼ਰੂਰ ਤੁਸੀਂ ਦੱਸਣਾ ਤੇ ਕਿਹੜੀ ਸੰਸਥਾ ਵੱਲੋਂ ਹੈ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਤਵੀਰ ਸਿੰਘ, ਸਾਡਾ ਨਗਰ ਪਿੰਡ ਖੋਦੇ ਬੇਟ ਆ, ਜਿਸ ਦੇ ਵਿੱਚ ਦੋ ਸੌ ਕਿੱਟ ਜਿਹੜੀ ਇਹ ਵੰਡੀ ਜਾ ਰਹੀ ਆ ਜੌਨਸਨ ਐਂਡ ਜੌਨਸਨ। ਇਹਨਾਂ ਜਿਹੜੀਆਂ ਸਮਾਜ ਸੇਵੀ ਸੰਸਥਾਵਾਂ ਨੇ, ਅਸੀਂ ਤਾਂ ਸਮਾਜ ਸੇਵੀ ਸੰਸਥਾ ਹੀ ਕਹਾਂਗੇ ਕਿਉਂਕਿ ਇਹਨਾਂ ਨੇ ਜਿਹੜਾ ਆ
ਅਮਾਉਂਟ ਕਿੱਟ ਜਿਹੜੀ ਹੈਗੀ ਹੈ, ਕਿੰਨੇ ਦੀ ਤਿਆਰ ਹੋਈ ਹੈ?
ਅਮਾਉਂਟ ਕਿੱਟ ਤਕਰੀਬਨ ਅਹ, ਜੋ ਅਸੀਂ ਅਹ, ਬਜ਼ਾਰੀ ਦੇ ਉਹਦੇ ਹਿਸਾਬ ਨਾਲ ਉਹਨੇ ਤਿੰਨ ਹਜ਼ਾਰ ਰੁਪਏ ਦੀ ਆ। ਤਾਂ ਧੰਨਵਾਦ ਕਰਦੇ ਆ ਇਹਨਾਂ ਸੰਸਥਾਵਾਂ ਦਾ, ਬਹੁਤ ਬਹੁਤ ਧੰਨਵਾਦ ਆ ਸਮੂਹ ਖੋਦੇ ਬੇਟ ਦੇ ਨਗਰ ਨਿਵਾਸੀਆਂ ਦਾ।
ਜੀ ਫੌਜ ਸਾਹਿਬ, ਸਰਪੰਚ ਸਾਹਿਬ ਜੀ, ਕਿਹੜੇ ਕਿਹੜੇ ਪਿੰਡਾਂ ਵਿੱਚ ਜਿਹੜੀਆਂ ਕਿੱਟਾਂ ਜਿਹੜੀਆਂ ਹੁਣ ਤੱਕ ਵੰਡ ਚੁੱਕੇ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਕੈਪਟਨ ਨਰਿੰਦਰ ਸਿੰਘ, ਸਰਪੰਚ ਪੇਟਰਕੇ। ਤੇ ਸਭ ਤੋਂ ਪਹਿਲਾਂ ਤੇ ਮੈਂ ਇਹਨਾਂ ਦੀ ਸਮੁੱਚੀ ਟੀਮ ਦਾ, ਅਮਰੀਕਨਸ ਕੰਪਨੀ ਔਰ ਪਲਾਨ ਫਾਊਂਡੇਸ਼ਨ ਔਰ ਜੌਨਸਨ ਐਂਡ ਜੌਨਸਨ ਬੇਬੀ, ਜਿਨ੍ਹਾਂ ਨੇ ਦੋ ਹਜ਼ਾਰ ਕਿਟਸ ਸਾਡੇ ਕੋਲ ਡੇਰਾ ਬਾਬਾ ਨਾਨਕ ਹਲਕੇ ਦੇ ਵਿੱਚ ਸਾਡੇ ਕੋਲ ਭੇਜੀਆਂ ਸੀ, ਜਿਹਦੇ ਵਿੱਚੋਂ ਅ, ਲਗਭਗ ਤਕਰੀਬਨ ਬਾਰਾਂ ਤੋਂ ਤੇਰਾਂ ਪਿੰਡਾਂ ਦੇ ਵਿੱਚ ਡਿਸਟ੍ਰੀਬਿਊਸ਼ਨ ਹੋਣਾ ਵਾ।
ਕਿੰਨੇ ਪਿੰਡਾਂ ਵਿੱਚ
ਇਸ ਤੋਂ ਪਹਿਲਾਂ ਸਾਡਾ ਜਿਹੜਾ ਵਾ ਲਗ- ਲਗਭਗ ਛੇ ਤੋਂ ਸੱਤ ਪਿੰਡਾਂ ਵਿੱਚ ਡਿਸਟ੍ਰੀਬਿਊਸ਼ਨ ਹੋ ਚੁੱਕਿਆ ਵਾ, ਜਿਹਦੇ ਵਿੱਚ ਕੇ ਧਰਮਾਬਾਦ, ਸਿੰਘਪੁਰਾ, ਖੰਨਾ, ਅ, ਅੱਜ ਖੋਦੇ ਬੇਟ ਹੋ ਰਿਹਾ ਵਾ ਤੇ ਇੱਕ ਅੱਜ ਇਸ ਤੋਂ ਬਾਅਦ ਜਿਹੜਾ ਰੜੇ ਵਾਲੀ ਦਾ ਹੋ ਤੇ ਕੱਲ ਦਾ ਦੋ ਜਾਂ ਤਿੰਨ ਪਿੰਡਾਂ ਦਾ ਕੱਲ ਦਾ ਵੀ ਪ੍ਰੋਗਰਾਮ ਹੈਗਾ ਸਾਡਾ। ਤੇ ਮੈਂ ਇਹਨਾਂ ਦੀ ਟੀਮ ਦਾ ਤੇ Johnson and Johnson baby company, ਜਿਨ੍ਹਾਂ ਨੇ ਦੋ ਹਜ਼ਾਰ ਕਿਟਸ ਹੜ੍ਹ ਪੀੜਤਾਂ ਵਾਸਤੇ ਭੇਜੀ ਆ, ਉਹਨਾਂ ਦਾ ਤੇ ਪਲਾਨ ਫਾਊਂਡੇਸ਼ਨ ਤੇ ਅਮਰੀਕਨਸ ਦੇ ਜਿੰਨੇ ਵੀ ਟੀਮ ਮੈਂਬਰ ਨੇ, ਉਹਨਾਂ ਦਾ ਤਹਿ ਦਿਲ ਤੋਂ ਧੰਨਵਾਦ ਕਰਦਾ ਹਾਂ, ਜਿਨ੍ਹਾਂ ਨੇ ਮੁਸ਼ਕਲ ਵਕਤ ਦੇ ਵਿੱਚ ਸਾਡੇ ਇਲਾਕੇ ਦੇ ਵਿੱਚ ਆ ਕੇ ਸੇਵਾ ਪ੍ਰਦਾਨ ਕੀਤੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।